ਇਹਦੇ ਬਾਰੇ ਕੀ ਕਹੋਗੇ?
ਅੱਜ ਸੰਪਰਦਾਇ ਰਾੜ੍ਹਾ ਸਾਹਿਬ ਦੇ ਮਹਾਂਪੁਰਖੀ ਸੰਤ ਬਾਬਾ ਬਲਜਿੰਦਰ ਸਿੰਘ ਜੀ ਹੋਰਾਂ ਵੱਲੋਂ ਗੁਰਦੁਆਰਾ ਕਰਮਸਰ ਰਾੜ੍ਹਾ ਸਾਹਿਬ ਜੀ ਤੋਂ ਇੱਕ ਬਹੁਤ ਮਹਾਨ ਉਪਰਾਲਾ ਜੋ ਪੰਥ ਦੇ ਪ੍ਰਚਾਰ ਪ੍ਰਸਾਰ ਵਾਸਤੇ, ਗੁਰਮਤਿ ਦੇ ਪ੍ਰਚਾਰ ਪ੍ਰਸਾਰ ਵਾਸਤੇ ਕੀਤਾ ਹੈ, ਜਿੱਥੇ ਉਹਨਾਂ ਨੇ ਇੱਕ ਬਹੁਤ ਲੰਬਾ ਅਰਸਾ ਪਹਿਲਾਂ ਈਸ਼ਰ ਮਾਈਕਰੋ ਮੀਡੀਆ ਨਾਮ ਦੀ ਇੱਕ ਐਪ ਜਿਹੜੀ ਹੈ ਉਹ ਤਿਆਰ ਕੀਤੀ ਸੀ ਬਹੁਤ ਬੜੀ ਮਿਹਨਤ ਕਰਕੇ, ਔਰ ਉਹਦੇ ਵਿੱਚ ਬਹੁਤ ਵੱਡਾ ਵਾਧਾ ਕਰਦਿਆਂ ਹੋਇਆਂ ਇਤਿਹਾਸ ਦੇ ਸਾਰੇ ਹੀ ਸਰੋਤ ਤਕਰੀਬਨ ਉਸ ਵਿੱਚ ਸ਼ਾਮਲ ਕਰਕੇ ਤੇ ਇੱਕ ਨਵੀਂ ਐਪ ਜਿਹੜੀ ਈਸ਼ਰ ਮਾਈਕਰੋ ਮੀਡੀਆ ਉਹ ਅੱਜ ਗੁਰਦੁਆਰਾ ਕਰਮਸਰ ਰਾੜ੍ਹਾ ਸਾਹਿਬ ਜੀ ਤੋਂ ਲਾਂਚ ਕੀਤੀ ਹੈ। ਔਰ ਸਾਨੂੰ ਸਭ ਨੂੰ ਸੰਗਤਾਂ ਨੂੰ ਚਾਹੀਦਾ ਕਿ ਅਸੀਂ ਵੱਧ ਤੋਂ ਵੱਧ ਉਸ ਐਪਲੀਕੇਸ਼ਨ ਨੂੰ ਆਪਣੇ ਫੋਨਾਂ ਦੇ ਵਿੱਚ ਲੋਡ ਕਰਕੇ ਉਹਦੇ ਵਿੱਚੋਂ ਗੁਰਮਤਿ ਦਾ ਜਿਹੜਾ ਸਾਹਿਤ ਹੈ ਉਹਨੂੰ ਪੜ੍ਹ ਕੇ, ਇਤਿਹਾਸ ਪੜ੍ਹ ਕੇ, ਬਾਣੀ ਪੜ੍ਹ ਕੇ ਆਪਣੇ ਜੀਵਨ ਨੂੰ ਸਫਲਾ ਕਰੀਏ।
ਜਥੇਦਾਰ ਜੀ, ਸ਼੍ਰੋਮਣੀ ਕਮੇਟੀ ਵੱਲੋਂ ਜਿਹੜੇ ਐਪ ਦੇ ਜਿਹੜੇ ਪ੍ਰਚਾਰ ਲਈ ਕੀ ਕੀਤਾ ਜਾਊਗਾ ਜੀ?
ਅ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੱਥੇ ਧਰਮ ਦੇ ਪ੍ਰਚਾਰ ਪ੍ਰਸਾਰ ਲਈ ਬਹੁਤ ਵੱਡੇ ਉਪਰਾਲੇ ਕਰਦੀ ਹੈ, ਉੱਥੇ ਅੱਜ ਮਾਨਯੋਗ ਪ੍ਰਧਾਨ ਸਾਹਿਬ ਵੀ ਪਹੁੰਚੇ ਹੋਏ ਨੇ ਔਰ ਸ਼੍ਰੋਮਣੀ ਕਮੇਟੀ ਵੱਲੋਂ ਪੂਰਾ ਸਹਿਯੋਗ ਹੈ।
Thank you. Digital ਪ੍ਰਚਾਰ ਦਾ ਜੀ, ਇਹਦੇ ਬਾਰੇ ਕੀ ਕਹੋਗੇ?
ਇਹ ਬਹੁਤ ਸਮੇਂ ਦੀ ਵਕਤ ਦੀ ਲੋੜ ਹੈ। ਈਸਰ ਮਾਈਕਰੋ ਮੀਡੀਆ ਸੰਤ ਬਾਬਾ ਬਲਜਿੰਦਰ ਸਿੰਘ ਜੀ ਨੇ ਤਿਆਰ ਕੀਤਾ ਸੀ ਔਰ ਬੜੇ ਲੰਬੇ ਸਮੇਂ ਤੋਂ ਐਂਡਰੋਇਡ ਔਰ ਆਈਫੋਨ ਦੇ ਵਿੱਚ ਜਿਹੜਾ ਚੱਲ ਰਿਹਾ ਸੀ, ਅੱਜ ਵੱਡੀ ਅਪਡੇਟ ਜਿਹੜੀ ਹੈ ਉਹਦੇ ਵਿੱਚ ਕੀਤੀ ਗਈ ਹੈ। ਬਹੁਤ ਸਾਰੀਆਂ ਜਿਹੜੀਆਂ ਨੇ ਸਿੱਖ ਇਤਿਹਾਸ ਦੀਆਂ ਪੁਸਤਕਾਂ, ਸਿੱਖ ਸਕ੍ਰਿਪਚਰ ਜਿਹੜੇ ਨੇ ਉਹ ਇਹਦੇ ਵਿੱਚ ਸ਼ਾਮਲ ਕੀਤੇ ਗਏ ਨੇ ਔਰ ਇਹਦੇ ਲਈ ਮੈਂ ਸੰਤ ਬਾਬਾ ਬਲਜਿੰਦਰ ਸਿੰਘ ਜੀ ਦਾ ਧੰਨਵਾਦ ਵੀ ਕਰਦਾ ਔਰ ਨਾਲ ਨਾਲ ਮੈਂ ਉਹਨਾਂ ਦਾ ਜਿਹੜਾ ਹੈ welcome ਵੀ ਕਰਦਾ ਔਰ ਅਕਾਲ ਪੁਰਖ ਅੱਗੇ ਅਰਦਾਸ ਹੈ ਕਿ ਹੋਰ ਕਾਰਜ ਜਿਹੜਾ ਹੈ ਇਸ ਤਰ੍ਹਾਂ ਦੇ ਕਰਦੇ ਰਹਿਣ, ਜਿਹਦੇ ਨਾਲ ਸਾਡੀ ਅੱਜ ਦੀ ਨੌਜਵਾਨੀ ਪੀੜ੍ਹੀ ਜਿਹੜੀ ਹੈ, ਜਿਹੜੀ ਟੈਕਨੋਲੋਜੀ ਦੇ ਬੇਸਡ ਹੀ ਹੋ ਗਈ ਹੈ, ਉਹ ਲਾਹਾ ਪ੍ਰਾਪਤ ਕਰ ਸਕੇ।
ਉਹ ਵੀ ਕਰ ਲੈਂਦੇ ਜੀ। ਪ੍ਰਧਾਨ ਜੀ, ਕੀ ਕਹੋਗੇ ਜਿਹੜਾ ਉਪਰਾਲਾ ਉਪਰਾਲਾ ਕੀਤਾ ਗਿਆ ਰਾੜਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਮਾਡਰਨ ਯੁੱਗ ਜਿਹੜਾ ਆ ਉਹ ਮੀਡੀਆ ਦਾ ਯੁੱਗ ਆ, ਨਾਲ ਕੰਪਿਊਟਰ ਦਾ ਯੁੱਗ ਆ। ਬਾਬਾ ਬਲਜਿੰਦਰ ਸਿੰਘ ਜੀ ਜਿਹੜੇ ਮੁਖੀ ਆ ਸੰਪਰਦਾ ਰਾੜ੍ਹਾ ਸਾਹਿਬ ਦੇ, ਉਹਨਾਂ ਨੇ ਪਹਿਲਾਂ ਹੀ ਬੜੇ ਲੰਬੇ ਅਰਸੇ ਤੋਂ ਇਹ ਲਾਂਚ ਕਰਨ ਦਾ ਐਪ ਆਪਣਾ ਪਹਿਲਾਂ ਲਾਂਚ ਵੀ ਕਰਦੇ ਸੀ, ਫਿਰ ਇਹਨੂੰ ਸੰਪੂਰਨ ਕਰਨ ਦਾ, ਸੰਪੂਰਨ ਕਹਿਣ ਤੋਂ ਭਾਵ ਕਿ ਸਮੁੱਚੇ ਤੌਰ ਦੇ ਉੱਤੇ ਬਹੁਤ ਸਾਰਾ ਖਜ਼ਾਨਾ ਇਸ ਈਸਰੋ ਮਾਈਕਰੋ ਮਾਈਕਰੋ ਦੇ ਵਿੱਚ ਜਿਹੜਾ ਆ ਉਹ ਇਹਨੇ ਲਾਂਚ ਕੀਤਾ ਤੇ ਜਿਹਦੀ ਅੱਜ ਰਸਮੀ ਤੌਰ ਤੇ ਉਦਘਾਟਨ ਕੀਤਾ ਗਿਆ। ਮੈਂ ਬਾਬਾ ਜੀ ਨੂੰ ਬਹੁਤ-ਬਹੁਤ ਵਧਾਈ ਦਿੰਦਾ, ਕਿਉਂਕਿ ਜਿਹੜਾ ਹੁਣ ਯੁੱਗ ਆ, ਬੱਚੇ ਆਪਣੇ ਹੱਥ 'ਚ ਫੜ ਕੇ, ਚਾਹੇ ਗੂਗਲ ਹੋਵੇ, ਚਾਹੇ ਕੋਈ ਕਿਸੇ ਪੱਖੀ ਜਾਣਕਾਰੀ ਹੋਵੇ, ਉਹ ਕੰਪਿਊਟਰਾਂ 'ਚੋਂ ਜਾਂ ਐਪ ਇਹਨਾਂ 'ਚੋਂ ਮੰਗਦੇ ਆ ਆਪਣੇ ਮੋਬਾਈਲਾਂ 'ਚੋਂ। ਸੋ ਬਾਬਾ ਜੀ ਨੇ ਬਹੁਤ ਵੱਡਾ ਖਜ਼ਾਨਾ ਜਿਹੜਾ ਆ, ਉਹ ਐਪ ਦੇ ਲੈ ਰੂਪ ਦੇ ਵਿੱਚ ਜਿਹੜਾ ਆ ਅੱਜ ਲਾਂਚ ਕੀਤਾ। ਬਹੁਤ ਬਹੁਤ ਵਧਾਈ ਦਿੰਦਾ ਤੇ ਇਸ ਗੱਲ ਦੀ ਵੀ ਵਧਾਈ ਦਿੰਦਾ ਕਿ ਸਭ ਤੋਂ ਵੱਡੀ ਮੋਹਰ ਵੀ ਬਾਬਾ ਜੀ ਨੇ ਖਿੱਚੀ ਆ, ਇਸ ਸੰਪਰਦਾ ਨੇ ਖਿੱਚੀ। ਬਹੁਤ ਬਹੁਤ।
ਅੱਜ ਸਾਡੇ ਸਾਰਿਆਂ ਵਾਸਤੇ, ਸਿੱਖ ਜਗਤ ਵਾਸਤੇ ਮੈਂ ਸਮਝਦਾ ਕਿ ਬੜਾ ਸੁਭਾਗਾ ਦਿਨ ਹੈ, ਕਿਉਂਕਿ ਜਿੱਥੇ ਤੀਸਰੇ ਪਾਤਸ਼ਾਹ ਮਹਾਰਾਜ ਦਾ ਅਸੀਂ ਜੋਤੀ ਜੋਤ ਦਿਹਾੜਾ ਚਾਰ ਸੌ ਪੰਜਾਹ ਸਾਲਾ ਦਿਹਾੜਾ ਰਾੜਾ ਸਾਹਿਬ ਵਿਖੇ ਮਨਾਇਆ, ਉੱਥੇ ਗੁਰੂ ਰਾਮਦਾਸ ਮਹਾਰਾਜਾਂ ਦਾ ਗੁਰਤਾ ਗੱਦੀ ਦਿਵਸ ਚਾਰ ਸੌ ਪੰਜਾਹ ਸਾਲਾ ਦਿਹਾੜਾ ਵੀ ਅੱਜ ਰਾੜਾ ਸਾਹਿਬ ਵਿਖੇ ਇਹਨਾਂ ਦੋਨੇ ਮਹਾਨ ਦਿਹਾੜਿਆਂ ਨੂੰ ਸਮਰਪਿਤ ਜਿੱਥੇ ਕਥਾ ਕੀਰਤਨ ਸਮਾਗਮ ਔਰ ਉਸੇ ਪਾਵਨ ਪਵਿੱਤਰ ਦਿਹਾੜਿਆਂ ਨੂੰ ਸਮਰਪਿਤ ਜਿਹੜੀ ਸਾਡੀ ਰਾੜਾ ਸਾਹਿਬ ਦੀ ਈਸ਼ਰ ਮਾਈਕਰੋ ਮੀਡੀਆ ਐਪ ਚੱਲਦੀ ਸੀਗੀ, ਜਿਸ ਐਪ ਦੇ ਰਾਹੀਂ ਮਹਾਂਪੁਰਖਾਂ ਨੇ ਦੁਨੀਆ ਦੇ ਕੋਨੇ-ਕੋਨੇ ਤੇ Gurbani ਦੇ ਪ੍ਰਚਾਰ ਤੇ ਪ੍ਰਸਾਰ ਨੂੰ ਗੁਰਮੁਖਾਂ ਤੱਕ, ਮਨੁੱਖਤਾ ਤੱਕ ਭੇਜਿਆ। ਉਹ ਸਮੇਂ ਦੇ ਮੁਤਾਬਕ, ਕਿਉਂਕਿ ਅੱਜ ਤੋਂ ਵੀਹ ਸਾਲ ਪੁਰਾਣੀਆਂ ਗੱਲਾਂ ਨੇ, ਉਹ ਸਮੇਂ ਦੇ ਮੁਤਾਬਕ ਬਹੁਤ ਸਾਰੀਆਂ ਚੀਜ਼ਾਂ ਜੋ ਨਹੀਂ ਐਡ ਹੋ ਚੁੱਕੀਆਂ ਸਨ ਸਿੱਖ ਇਤਿਹਾਸ ਦੀਆਂ, ਗੁਰ ਇਤਿਹਾਸ ਦੀਆਂ, ਬਹੁਤ ਕੁਛ ਵਾਂਝਾ ਰਹਿ ਗਿਆ ਸੀ। ਜਾਂ ਸਾਡੀ ਪਹਿਲੀ ਐਪ ਦੇ ਵਿੱਚ ਹੋ ਸਕਦਾ ਜਿਵੇਂ ਮਹਾਂਪੁਰਸ਼ਾਂ ਨੇ ਅੱਜ ਜ਼ਿਕਰ ਕੀਤਾ ਕਿ ਮੈਂ ਇੱਕ ਨਿਮਾਣੇ ਸਿੱਖ ਵਜੋਂ ਸੇਵਾ ਕੀਤੀ ਹੈ, ਮੇਰੇ ਤੋਂ ਬਹੁਤ ਸਾਰੀਆਂ ਕਮੀਆਂ ਪਹਿਲਾਂ ਵੀ ਰਹੀਆਂ ਹੋਣਗੀਆਂ ਤੇ ਅੱਜ ਵੀ ਰਹਿ ਗਈਆਂ ਹੋਣਗੀਆਂ। ਉਹ ਸਾਰੀਆਂ ਕਮੀਆਂ ਨੂੰ ਦੂਰ ਕਰਨ ਦਾ ਇੱਕ ਨਿਮਾਣਾ ਯਤਨ ਕਰਕੇ ਔਰ ਬਹੁਤ ਸਾਰਾ ਸਾਡਾ ਇੱਕ ਸਿੱਖ ਇਤਿਹਾਸ ਜਿਹੜਾ ਸਾਤੋਂ ਉਸ ਟਾਈਮ ਨਹੀਂ ਇਸ ਐਪ ਦੇ ਵਿੱਚ ਪਾਇਆ ਜਾ ਸਕਿਆ ਸੀਗਾ, ਉਹ ਸੰਪਰਦਾਇ ਦੇ ਮੌਜੂਦਾ ਮੁਖੀ ਸਤਿਕਾਰਯੋਗ ਸੰਤ ਬਾਬਾ ਬਲਜਿੰਦਰ ਸਿੰਘ ਰਾੜਾ ਸਾਹਿਬ ਵਾਲੇ ਨੇ ਇੱਕ ਬੜੀ ਲੰਮੀ ਮਿਹਨਤ ਕਰਕੇ ਉਹ ਸਾਰਾ ਕੁਛ ਐਪ ਦੇ ਵਿੱਚ ਪਾ ਕੇ ਅੱਜ ਪੰਥ ਦੀਆਂ ਵੱਡੀਆਂ ਹਸਤੀਆਂ, ਸਾਰੀਆਂ ਪੰਥ ਦੀਆਂ ਜਿਹੜੀਆਂ ਹਸਤੀਆਂ ਨੇ, ਅੱਜ ਰਾੜਾ ਸਾਹਿਬ ਵਿਖੇ ਸੱਦਾ ਦੇ ਕੇ ਬੁਲਾਈਆਂ ਗਈਆਂ ਸਨ। ਇਸ ਐਪ ਨੂੰ ਲਾਂਚ ਕਰਨ ਦੇ ਸ਼ੁਭ ਮੌਕੇ ਤੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹਾਂ। ਪੰਥ ਦੀਆਂ ਸਾਰੀਆਂ ਵੱਡੀਆਂ ਹਸਤੀਆਂ ਨੇ ਆ ਕੇ ਅੱਜ ਇਸ ਸਮਾਗਮ ਵਿੱਚ ਹਿੱਸਾ ਲੈ ਕੇ ਉਸ ਐਪ ਨੂੰ ਲਾਂਚ ਕਰਨ ਦੇ ਵਿੱਚ ਆਪਣੀ ਅਹਿਮ ਭੂਮਿਕਾ ਨਿਭਾਈ ਹੈ। ਮੈਂ ਸੰਪਰਦਾਇ ਦੇ ਮੌਜੂਦਾ ਮੁਖੀ ਸਤਿਕਾਰਯੋਗ ਸੰਤ ਬਾਬਾ ਬਲਜਿੰਦਰ ਸਿੰਘ ਵੱਲੋਂ ਜਿੱਥੇ ਇਹਨਾਂ ਆਈਆਂ ਸਾਰੀਆਂ ਸਨਮਾਨਯੋਗ ਹਸਤੀਆਂ ਦਾ, ਸੰਗਤਾਂ ਦਾ, ਪ੍ਰੈਸ ਦਾ ਔਰ ਬੱਚੇ ਬੱਚੇ ਦਾ ਰੋਮ ਰੋਮ ਕਰਕੇ ਰਿਣੀ ਹਾਂ, ਧੰਨਵਾਦੀ ਹਾਂ, ਉੱਥੇ ਸਮੂਹ ਸਿੱਖ ਸੰਗਤ ਨੂੰ, ਨਾਨਕ ਨਾਮ ਲੈਵਾ ਸਿੱਖ ਸੰਗਤਾਂ ਨੂੰ ਜੋ ਦੁਨੀਆ ਦੇ ਕੋਨੇ-ਕੋਨੇ ਤੇ ਬੈਠੀਆਂ ਨੇ, ਅੱਜ ਦੇ ਸ਼ੁਭ ਦਿਹਾੜੇ ਦੀ ਵਧਾਈ ਦਿੰਦਾ ਹੋਇਆ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸੰਤਾਂ ਸੰਤਾਂ ਦੇ ਮਨ 'ਚ ਵਿਚਾਰ ਕਿਸ ਤਰ੍ਹਾਂ ਆਏ ਵੀ ਐਪ ਦੀ ਲੋੜ ਪਈ ਜੀ ਜਾਂ ਕੀ ਸਮਝਿਆ ਗਿਆ?
ਜਿਹੜੀ ਐਪ ਹੈ, ਅੱਜ ਦੇਖੋ ਬਾਰ-ਬਾਰ ਤੁਸੀਂ ਇਹ ਗੱਲ ਬੋਲਣ ਵਾਲੇ ਸਾਰੇ ਬੁਲਾਰਿਆਂ ਕੋਲੋਂ ਸੁਣੀ ਹੈ ਕਿ ਅੱਜ ਸਾਡੇ ਵਿੱਚ ਇੱਕ ਬਹੁਤ ਵੱਡੀ ਘਾਟ ਪੈਦਾ ਹੋ ਚੁੱਕੀ ਹੈ ਕਿ ਸਾਡੇ ਵਿੱਚ ਕੋਈ ਪੜ੍ਹਨ ਦੀ ਰੁਚੀ ਬਿਲਕੁਲ ਨਹੀਂ ਰਹੀ ਹੈਗੀ। ਬੱਚੇ ਈਵਨ ਇੱਥੋਂ ਤੱਕ ਕਿ ਆਪਣੀਆਂ ਕਲਾਸਾਂ ਦੇ ਵਿੱਚ ਜਾ ਕੇ ਕਿਤਾਬਾਂ ਪੜ੍ਹਨ ਲਈ ਰਾਜ਼ੀ ਨਹੀਂ। ਇੰਨਾ ਸਮਾਂ ਅੱਜ ਮੈਨੂੰ ਲੋਕਾਂ ਕੋਲੇ ਮਹਿਸੂਸ ਨਹੀਂ ਹੋ ਰਿਹਾ ਕਿ ਕੋਈ ਵਿਦਵਾਨ ਜਾਂ ਕੋਈ ਪ੍ਰਚਾਰਕ ਜਾਂ ਕੋਈ ਹੋਰ ਜਿਹੜੇ ਕਥਾਵਾਚਕ ਨੇ ਜਾਂ ਕੋਈ ਸਾਡੇ ਬੁੱਧੀਜੀਵੀ ਨੇ ਕਿ ਇਹ ਆਪਣੇ ਘਰਾਂ ਤੋਂ ਉੱਠ ਕੇ ਕੋਈ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਜਾਂ ਕਿਸੇ ਥਾਵਾਂ ਤੇ ਜਾ ਕੇ ਸਾਡੇ ਧਾਰਮਿਕ ਲਿਟਰੇਚਰ ਨੂੰ ਪੜ੍ਹ ਸਕਣ। ਲੇਕਿਨ ਮਹਾਂਪੁਰਖਾਂ ਨੇ ਸਮੇਂ ਦੀ ਨਜ਼ਾਕਤ ਨੂੰ ਪਹਿਚਾਣਦਿਆਂ ਹੋਇਆਂ, ਉਸ ਮੰਗ ਨੂੰ ਮੁੱਖ ਰੱਖਦਿਆਂ ਹੋਇਆਂ ਜੋ ਇਹ ਸੇਵਾ ਕੀਤੀ ਹੈ, ਇਸ ਐਪ ਦੇ ਰਾਹੀਂ ਮਨੁੱਖ ਦੁਨੀਆ ਦੇ ਕਿਸੇ ਵੀ ਕੋਨੇ ਤੇ ਬੈਠਾ ਹੈ, ਰੇਲ ਗੱਡੀ 'ਚ ਬੈਠਾ ਹੈ, ਜਹਾਜ਼ 'ਚ ਬੈਠਾ ਹੈ ਜਾਂ ਕਿਸੇ ਥਾਂ ਤੇ ਸਫ਼ਰ ਕਰ ਰਿਹਾ ਹੈ, ਕਿਸੇ ਦੇਸ਼ ਵਿਦੇਸ਼ ਮੁਲਕ ਦੇ ਵਿੱਚ ਬੈਠਾ ਹੈ, ਆਪਣੇ ਆਪਣੇ ਮੋਬਾਈਲ ਤੇ ਐਪ ਨੂੰ ਡਾਊਨਲੋਡ ਕਰਕੇ ਆਪਣੇ ਆਪਣੇ ਘਰ ਬੈਠ ਕੇ, ਮੇਰਾ ਕਹਿਣ ਤੋਂ ਭਾਵ ਕਿਤੇ ਕੀ ਵੀ ਬੈਠ ਕੇ ਸਾਡਾ ਸਿੱਖ ਇਤਿਹਾਸ, ਗੁਰ ਇਤਿਹਾਸ, Gurbani ਲੈ ਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਦਸ ਗ੍ਰੰਥ ਦੀ ਬਾਣੀ ਔਰ ਸਿੱਖ ਧਰਮ ਦੇ ਨਾਲ ਜਿੰਨੇ ਰਿਲੇਟਡ ਸਾਡੇ ਗੁਰੂ ਸਾਹਿਬ ਦੀਆਂ ਜੀਵਨੀਆਂ ਨੇ, ਪ੍ਰਸੰਗ ਨੇ ਜਾਂ ਹੋਰ ਸਾਡਾ ਇਤਿਹਾਸ ਆ, ਉਹ ਕੋਈ ਵੀ ਮਨੁੱਖ ਕਿਤੇ ਬੈਠ ਕੇ ਵਿਚਾਰ ਸਕਦਾ। ਜਿਸ ਕਰਕੇ ਅੱਜ ਮੈਂ ਸਮਝਦਾ, ਜਿਵੇਂ ਪਹਿਲਾਂ ਵੀ ਦੱਸਿਆ ਗਿਆ ਕਿ ਬਹੁਤ ਸਾਰੇ ਐਸੇ ਵਿਦਵਾਨ ਜਿਹੜੇ ਛੋਟੇ ਛੋਟੇ ਐਪਾਂ ਲਾਂਚ ਕਰਕੇ ਕਈ ਚੀਜ਼ਾਂ ਦੇ ਨਾਲ ਸਾਨੂੰ ਤੋੜਨ ਦਾ ਵੀ ਯਤਨ ਕਰਦੇ ਨੇ, ਕਰਦੇ ਤਾਂ ਹੋ ਸਕਦਾ ਜੋੜਨ ਦਾ ਵੀ ਹੋਣ, ਪਰ ਜਦੋਂ ਕਿਸੇ ਗੱਲ ਦਾ ਗਿਆਨ ਨਹੀਂ ਹੁੰਦਾ ਜਾਂ ਕਿਸੇ ਗੱਲ ਦਾ ਕੋਈ ਥੋਹ ਨਹੀਂ ਹੁੰਦਾ ਹੈਗਾ, ਉਸ ਕਰਕੇ ਲੋਕ ਫਿਰ ਹੋ ਸਕਦਾ ਸੰਗਤ ਦੁਬਿਧਾ ਦੇ ਵਿੱਚ ਪੈ ਜਾਂਦੀ ਹੋਵੇ। ਪਰ ਅੱਜ ਸਾਰੇ ਪੰਥ ਨੇ ਇਸ ਗੱਲ ਤੇ ਮੋਹਰ ਲਾਈ ਹੈ ਕਿ ਜਿਹੜੀ ਇਹ ਐਪ ਲਾਂਚ ਕੀਤੀ ਗਈ ਹੈ, ਇਹ ਇੱਕ ਸਿਰਲੇਖ ਹੇਠ ਲਾਂਚ ਕੀਤੀ ਗਈ ਹੈ, ਜਿਸ ਨੂੰ ਮੈਂ ਸਮਝਦਾ ਕਿ ਹਰ ਵਿਦਵਾਨ, ਹਰ ਮਨੁੱਖ ਪੜ੍ਹ ਕੇ ਮਾਣ ਮਹਿਸੂਸ ਕਰੂਗਾ, ਕਿਉਂਕਿ ਅੱਜ ਇਹਦੀ ਵੱਡੀ ਲੋੜ ਸੀ ਕਿ ਘਰ ਘਰ Gurbani ਦਾ ਜਿਹੜਾ ਪ੍ਰਚਾਰ ਹੈ ਜਾਂ ਜਿਹੜੀ ਸਾਨੂੰ ਸਹੂਲਤ ਹੈ ਉਹ ਸਾਨੂੰ ਮਿਲਣੀ ਚਾਹੀਦੀ ਹੈ। ਇਸ ਮੰਗ ਨੂੰ ਸਤਿਕਾਰਯੋਗ ਸੰਤ ਬਾਬਾ ਬਲਜਿੰਦਰ ਸਿੰਘ ਰਾੜ੍ਹਾ ਸਾਹਿਬ ਵਾਲਿਆਂ ਨੇ ਪੂਰੀ ਕਰਕੇ ਸਿੱਖ ਜਗਤ, ਸਿੱਖ ਸੰਗਤ ਦੀ ਝੋਲੀ ਪਾਈ।
ਕਿੰਨੀ ਭਾਸ਼ਾਵਾਂ ਵਿੱਚ ਹੈ ਜੀ?
Gurbani, ਗੁਰ ਇਤਿਹਾਸ, ਸਿੱਖ ਇਤਿਹਾਸ ਸਾਡਾ ਪਾਇਆ ਗਿਆ, ਉਹ ਚਾਰ ਭਾਸ਼ਾਵਾਂ ਦੇ ਵਿੱਚ ਕੰਪਲੀਟ ਸੰਪੂਰਨ ਕਰਕੇ ਉਹਨੂੰ ਬੜੀ ਸ਼ੁੱਧਤਾਈ ਦੇ ਨਾਲ ਐਡ ਕੀਤਾ ਗਿਆ, ਜਿਹਦੇ ਵਿੱਚ ਖਾਸ ਕਰਕੇ ਆਪਾਂ ਗੁਰਮੁਖੀ ਦਾ ਜ਼ਿਕਰ ਕਰੀਏ ਪੰਜਾਬੀ ਦੇ ਵਿੱਚ, ਕਿਉਂਕਿ ਪੰਜਾਬੀ ਅਸੀਂ ਪੰਜਾਬ 'ਚ ਰਹਿਣ ਵਾਲੇ ਹਾਂ ਤੇ ਦੁਨੀਆ ਦੇ ਵਿੱਚ ਮੈਂ ਕਹਿੰਦਾ ਵੀ ਜਿੱਥੇ ਵੀ ਪੰਜਾਬੀ ਵੱਸਦੇ ਨੇ ਤਾਂ ਪੰਜਾਬੀ ਨੂੰ ਲਾਈਕ ਕਰਦੇ ਨੇ, ਉਹ ਪੜ੍ਹ ਸਕਦੇ ਨੇ। ਬਹੁਤ ਸਾਰੇ ਸਾਡੇ ਸਕਾਲਰ ਨੇ, ਬਹੁਤ ਸਾਰੇ ਸਾਡੇ ਵਿਦਵਾਨ ਨੇ, ਬਹੁਤ ਸਾਰੇ ਲੋਕ ਪੜ੍ਹੇ ਲਿਖੇ ਨੇ ਜਿਹੜੇ ਇੰਗਲਿਸ਼ ਨੂੰ ਜ਼ਿਆਦਾ ਤਰਜੀਹ ਦਿੰਦੇ ਨੇ, ਤਾਂ ਇੰਗਲਿਸ਼ ਦੇ ਵਿੱਚ ਵੀ ਇਹ ਸੁਵਿਧਾ ਮਹਾਂਪੁਰਖਾਂ ਨੇ ਉਪਲਬਧ ਕਰਾਤੀ। ਔਰ ਬਹੁਤ ਸਾਰੇ ਲੋਕ ਐਸੇ ਨੇ ਜਿਹੜੇ ਸਿੱਖ ਧਰਮ ਤੋਂ ਥੋੜ੍ਹਾ ਹੋਰ ਧਰਮਾਂ ਦੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਹਿੰਦੀ ਦੇ ਵਿੱਚ ਸਾਰੀ ਇਹ ਸੁਵਿਧਾ ਉਪਲਬਧ ਕਰਾਤੀ। ਔਰ ਬਹੁਤ ਸਾਰੇ ਲੋਕ ਐਸੇ ਨੇ, ਜਿਵੇਂ ਉੱਥੇ ਜ਼ਿਕਰ ਕੀਤਾ ਗਿਆ ਕਿ ਬਹੁਤ ਸਾਰੇ ਮੁਸਲਮਾਨੀ ਮਤ ਨੂੰ ਮੰਨਣ ਵਾਲੇ ਲੋਕ ਜਿਨ੍ਹਾਂ ਨੂੰ ਪੰਜਾਬੀ ਦੇ ਵਿੱਚ ਜਾਂ ਗੁਰਮੁਖੀ ਦੇ ਵਿੱਚ ਪਾਠ ਕਰਨ ਦਾ ਕੋਈ ਪਤਾ ਹੀ ਨਹੀਂ ਲੱਗਦਾ ਵੀ ਅਸੀਂ ਕੀ ਕਰੀਏ ਤਾਂ ਕਿਵੇਂ ਕਰੀਏ, ਗੁਰੂ ਸਾਹਿਬ ਨੇ ਲਿਖਿਆ ਕੀ ਹੈ। ਉਹਨਾਂ ਵਾਸਤੇ ਦੇਖੋ ਜਿਹੜੀ ਭਾਸ਼ਾ ਮਤਲਬ ਉਰਦੂ ਦੇ ਵਿੱਚ ਮਹਾਂਪੁਰਖਾਂ ਨੇ ਇੱਕ ਹੋਰ ਕੀ ਕਿਹਾ ਸੀ ਜੀ, ਕਿਹੜੀ ਹੈ?
ਸ਼ਾਹਮੁਖੀ। ਸ਼ਾਹਮੁਖੀ। ਸ਼ਾਹਮੁਖੀ, ਸ਼ਾਹਮੁਖੀ।
ਦੇਖੋ ਇਹ ਭਾਸ਼ਾਵਾਂ ਹੁਣ ਇਹ ਕਿੱਥੋਂ ਮਹਾਂਪੁਰਖਾਂ ਨੇ ਮਤਲਬ ਕਿੱਡੀ ਵੱਡੀ ਖੋਜ ਕੀਤੀ ਹੋਊਗੀ ਜਿਹੜੇ ਸੰਗਤ ਦੀ ਝੋਲੀ ਦੇ ਵਿੱਚ ਪਾਈਆਂ ਨੇ। ਸੋ ਇਸ ਕਰਕੇ ਇਹ ਬਹੁਤ ਵੱਡਾ ਉਪਰਾਲਾ, ਬਹੁਤ ਵੱਡੀ ਮਤਲਬ ਮਹਾਂਪੁਰਖਾਂ ਦੀ ਦੇਣ ਹੈ ਜਿਹੜੀ ਸਾਨੂੰ ਅੱਜ ਉਹਨਾਂ ਨੇ ਸਾਰਿਆਂ ਵਾਸਤੇ ਦਿੱਤੀ ਹੈ।